ਪਿੱਛੇ ਉਹਦੇ ਲੰਡੀ ਜੀ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਅੱਜ ਦੇ ਆਪਣੇ ਨਵੇਂ ਬਲੌਗ ਦੇ ਵਿੱਚ। ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਅੱਜ ਆਏ ਆ ਆਪਾਂ ਗੁੱਗਾ ਮਾੜੀ ਰਾਏਕੋਟ ਮੇਲੇ ਤੇ ਜੀ, ਤੇ ਇਕੱਠ ਤਾਂ ਵੈਸੇ ਕਾਫੀ ਹੋ ਚੁੱਕਿਆ ਹੈਗਾ। ਦਿਖਾਉਂਦੇ ਹਾਂ ਨਾਲੇ ਆਪਾਂ ਤੁਹਾਨੂੰ ਮੇਲਾ, ਨਾਲੇ ਦੇਖਦੇ ਹਾਂ ਆਪ। ਨਾਲ ਆਇਆ ਜੀ ਮਾਮੇ ਦਾ ਮੁੰਡਾ। ਲਾ ਕੇ ਗੱਡੀ ਪਾਰਕ ਦੇ ਵਿੱਚ ਆਪਾਂ ਦਿਖਾਉਂਦੇ ਹਾਂ ਫਿਰ ਤੁਰ ਫਿਰ ਕੇ ਮੇਲਾ।
ਇੱਧਰ ਵੀ ਹੈ ਦੁਕਾਨ।
ਮੈਂ ਤੁਹਾਨੂੰ ਮੇਲੇ ਦਾ ਵਿਊ ਜੀ। ਪਹਿਲਾਂ ਆਪਾਂ shapar da mela ਦੇਖਣ ਗਏ ਸੀ, ਅੱਜ ਆਪਾਂ ਦੇਖਣ ਆਏ ਆ ਰਾਏਕੋਟ ਦਾ ਮੇਲਾ। ਦਿਖਾਉਂਦੇ ਆ ਤੁਹਾਨੂੰ ਨਾਲ ਨਾਲ ਮੇਲਾ। ਤੇ ਪਹਿਲਾਂ ਆਪਾਂ ਮੱਥਾ ਟੇਕ ਕੇ ਆਵਾਂਗੇ ਯਾਰ। ਅਹ ਚੰਡੋਲਾਂ ਵੀ ਲੱਗੀਆਂ ਹੋਈਆਂ। ਆ ਪਾਣੀ ਪੀ ਲਈ ਪਹਿਲਾਂ ਯਾਰ, ਗਰਮੀ ਹੈ ਜੀ, ਪਾਣੀ ਦੀ ਸੇਵਾ ਲਾਈ ਵੀ ਬਾਈ ਨੇ।
ਪੀਓ ਭਾਈ, ਪਾਣੀ ਪੀਓ, ਪਾਣੀ ਪੀਓ।
ਸੇਮ ਉਸੇ ਤਰ੍ਹਾਂ ਹੀ ਜਿਵੇਂ ਸੇਲ ਦਾ ਸਮਾਨ ਆ ਜਾਂ ਬੱਚਿਆਂ ਦੇ ਖਿਡੌਣੇ ਹੈਗੇ, ਖਾਣ ਪੀਣ ਵਾਲੀਆਂ ਦੁਕਾਨਾਂ। ਬਸ ਚੰਡੋਲਾਂ ਇੱਧਰ ਲੱਗੀਆਂ ਹੋਈਆਂ। ਦੁਕਾਨਾਂ ਦਾ ਤਕਰੀਬਨ ਸੇਮ ਹੀ ਆ ਜਿਵੇਂ ਸਪਾਰ ਸੀ, ਇੱਧਰ ਵੀ ਸੇਮ ਚੰਡੋਲਾਂ ਲੱਗੀਆਂ ਹੋਈਆਂ, ਇੱਧਰ ਸਾਹਮਣੇ ਵੀ। ਰਸ਼ ਕਾਫੀ ਆ, ਸ਼ਾਮ ਨੂੰ ਇਕੱਠ ਜ਼ਿਆਦੇ ਹੋ ਜਾਂਦਾ ਹੈਗਾ।
ਆਪਾਂ ਜਾਣਾ ਪਹਿਲਾਂ ਮੱਥਾ ਟੇਕਣ। ਘਰੋਂ ਸਪੈਸ਼ਲ ਕਹਿ ਕੇ ਭੇਜਿਆ, ਬਰਫੀ ਜ਼ਰੂਰ ਲੈ ਕੇ ਜਾਣੀ ਹੈ ਕਹਿੰਦੇ।
ਇੱਧਰ ਜਾਣਾ ਆਪਾਂ ਮੱਥਾ ਟੇਕਣਾ, ਜਿਹੜੀ ਮੇਨ ਜਗ੍ਹਾ ਹੈਗੀ ਮੱਥਾ ਟੇਕਦੇ ਆ, ਉਹ ਇੱਧਰ ਬਣੀ ਹੋਈ ਹੈਗੀ।
ਮਾਮੇ ਦਾ ਮੁੰਡਾ ਕਦੋਂ ਦਾ ਕਹਿੰਦਾ ਸੀ ਬਾਈ ਮੈਂ ਵੀ ਮੇਲਾ ਦੇਖ ਕੇ ਆਉਣਾ। ਵੈਸੇ ਤਾਂ ਇਹ ਛਪਾਰ ਵੀ ਦੇਖਣ ਆਉਣਾ ਸੀਗਾ ਮੇਲਾ, ਇਹ ਤੋਂ ਆਇਆ ਨਹੀਂ ਗਿਆ ਕਿਉਂਕਿ ਇਹਦੀ ਪੜ੍ਹਾਈ ਚੱਲਦੀ ਆ ਤੇ ਟਿਊਸ਼ਨ ਵੀ ਆ। ਅੱਜ ਮਾਮੇ ਨੂੰ ਕਹਿ ਕੇ ਧੱਕੇ ਨਾਲ ਇਹਨੂੰ ਨਾਲ ਲੈ ਕੇ ਆਏ ਆਂਗੇ। ਵੈਸੇ ਮਾਮਾ ਇਹਨੂੰ ਆਉਣ ਨਹੀਂ ਸੀ ਦਿੰਦਾ, ਸਪੈਸ਼ਲ ਫੋਨ ਕਰਕੇ ਸ- ਬੁਲਾਇਆ ਗਿਆ ਮੁੰਡੇ ਨੂੰ। ਬੇਬੇ ਕਿੰਨੇ ਦਾ ਪ੍ਰਸ਼ਾਦ? ਕਿੰਨੇ ਦਾ? ਕਿੰਨੇ ਦਾ ਬੇਬੇ?
ਆ ਮੇਨ ਜਗ੍ਹਾ ਤੇ ਸਥਾਨ ਤੇ ਮੱਥਾ ਟੇਕ ਆਏ ਤੇ ਹੁਣ ਆਪਾਂ ਦਿਖਾਉਂਦੇ ਆ ਥੋੜਾ ਜਿਹਾ ਮੇਲੇ ਦਾ ਰਾਤ ਦਾ ਵਿਊ। ਰਸ਼ ਕਾਫੀ ਹੋ ਚੁੱਕਿਆ ਕਿਉਂਕਿ ਸਾਰੀ ਟ੍ਰੈਫਿਕ ਵੀ ਇੱਧਰ ਦੀ ਹੀ ਹੈਗੀ। ਅਗਲਾ ਜਿਸ ਤਰ੍ਹਾਂ ਛਪਾਰ ਸੀ ਤਕਰੀਬਨ ਸਾਰੇ ਉਵੇਂ ਇੱਥੇ ਵੀ ਉਹੀ ਸਮਾਨ ਹੈਗਾ, ਬਸ ਉਹੀ ਸੇਮ ਦੁਕਾਨਾਂ ਅਲੱਗ-ਅਲੱਗ ਥਾਵਾਂ ਤੇ ਸੇਮ ਉਹੀ ਬਸ। ਬਸ ਇਸੇ ਤਰ੍ਹਾਂ ਹੀ ਦੋ ਤਿੰਨ ਜਗ੍ਹਾ ਤੇ ਹੋਰ ਇੱਥੇ ਚੰਦੋਲਾ ਲੱਗਿਆ, ਬਾਕੀ ਰਸ਼ ਜ਼ਿਆਦਾ ਰੋਡ ਤੇ ਹੀ ਆ। ਸੇਲ ਪ੍ਰਮੋਸ਼ਨ ਵਾਸਤੇ ਟੋਕਨ ਵੀ ਪਾਉਂਦੇ ਹੈਗੇ। ਪੰਜਾਬੀ ਚਾਟ ਬਾਜ਼ਾਰ ਤੋਂ ਆਪਾਂ ਗੋਲ ਗੱਪੇ ਖਾਣ ਲੱਗੇ ਆ। ਸਵਰਾਜ ਜਾਗਦਾ ਕਹਿੰਦਾ ਇੱਥੋਂ ਹੀ ਖਾਣੇ ਆ, ਮੈਂ ਚੱਲ ਇੱਥੇ ਹੀ ਖਾਵਾਂਗੇ। ਸਵਰਾਜ ਖਾਣ ਲੱਗਿਆ ਗੋਲ ਗੱਪੇ, ਆਪਾਂ ਆਪਣੇ ਪੰਜਾਬੀ ਭਰਾ ਕੋਲੇ ਖੜੇ ਆ।
ਪਹਿਲਾਂ ਤੁਸੀਂ ਚੱਕੋ।
ਖਾ ਲਾ ਕੋਈ ਨਾ। ਸੇਮ ਉਦਾਂ ਹੀ ਗੇਮਾਂ ਵੀ ਚੱਲਦੀਆਂ ਇੱਥੇ ਨਿਸ਼ਾਨੇ ਵਾਲੀਆਂ। ਮਨੋਰੰਜਨ ਵਾਸਤੇ ਗੇਮਾਂ ਵੀ ਆ। ਸਾਨੂੰ ਚਾਟ ਪਸੰਦ ਆਈ ਹੈ ਜੀ, ਚਾਟ ਖਾਣ ਲੱਗੇ ਆ। ਆ ਜਾ। ਤਕਰੀਬਨ ਆਪਣੀ ਜਾਣ ਦੀ ਤਿਆਰੀ ਹੈਗੀ ਹੁਣ।
ਉਹ ਕਹਿੰਦਾ ਆ ਜਾਓ, ਮੈਂ ਕਿਹਾ ਨਹੀਂ ਬਰਫੀ ਲਵਾਂਗੇ ਯਾਰ। ਹੁਣ ਬਰਫੀ ਲੈ ਲਈਏ ਕਿਉਂਕਿ ਘਰੇ ਕਿਹਾ ਸੀਗਾ ਜੇ ਤਾਂ ਬਰਫੀ ਲੈ ਕੇ ਆਉਂਗੇ ਫੇਰ ਘਰੇ ਵੜਨ ਦੇਵਾਂਗੇ, ਨਹੀਂ ਘਰੇ ਵੜਨ ਨਹੀਂ ਦੇਣਾਗਾ। ਆਪਾਂ ਤਾਂ ਘਰੇ ਬਰਫੀ ਮੰਗਵਾਈ ਸੀਗੀ, ਬਰਫੀ ਲੈ ਕੇ ਚੱਲੇ ਆਂਗੇ ਘਰੇ। ਮੇਲਾ ਦਾ ਤਕਰੀਬਨ ਜਿਵੇਂ shapar da mela ਦੇਖ ਕੇ ਆਏ ਆਪਾਂ ਉਵੇਂ ਆ, ਰਾਹ ਵਾਲੀ ਟ੍ਰੈਫਿਕ ਥੋੜੀ ਜ਼ਿਆਦਾ ਹੈ ਵਿੱਚ। ਇੱਕ ਜਗ੍ਹਾ ਹੋਰ ਲਓ ਜੀ, ਉਮੀਦ ਕਰਦੇ ਹਾਂ ਤੁਹਾਨੂੰ ਮੇਲਾ ਵਧੀਆ ਲੱਗਿਆ ਹੋਊਗਾ। ਆਪਾਂ ਇੱਥੇ ਵੀਡੀਓ ਕਰਦੇ ਹਾਂ ਸਮਾਪਤ ਜੀ, ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ। ਹੁਣ ਆਪਾਂ ਵੀ ਘਰੇ ਚੱਲਦੇ ਆਂਗੇ। ਜੇ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਛੇਤੀ ਮਿਲਦੇ ਹਾਂ ਆਪਾਂ ਅਗਲੇ ਬਲੌਗ ਦੇ ਵਿੱਚ।
ਚਲੋ ਬਈ, ਐਂਡ ਆਫ ਮੇਲਾ। ਆ ਗਈ ਸਿੱਟਾ ਹੀ।
ਇੱਥੋਂ ਮੇਲਾ ਸ਼ੁਰੂ ਹੁੰਦਾ ਜੀ ਤੇ ਇੱਥੇ ਹੀ ਮੇਲਾ ਖਤਮ।
ਆਪਾਂ ਚੱਲਦੇ ਹਾਂ ਘਰ ਨੂੰ।